ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਸ ਠੀਕ ਆ, ਵਧੀਆ ਵਧੀਆ।
ਦਾਸੀ ਦੇ ਪਿੰਡ ਭੈਣ ਭਰਾ ਪੁੱਛਦੇ ਆ ਤਾਂ।
ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ ਫਰੀਦਕੋਟ।
ਓਕੇ, ਪਿੰਡ ਆ ਗਿਆ ਕਲਾਸ ਜੱਗੇ ਦਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਹਾਂਜੀ।
ਤੇ ਆ ਝੋਟੀ ਸੂਆ ਦੂਜਾ ਤੀਜਾ?
ਆਹ ਵੇਖੋ ਝੋਟੀ, ਇਹ ਤੀਜਾ ਸੂਆ ਸੂੰਦੀ ਆ ਜੀ।
ਓਕੇ, ਦਿਨ ਦਸ ਲੈ ਜੂ ਐਨ ਓਕੇ ਰਿਪੋਰਟ।
ਲੈ ਜੂ ਲੈ ਜੂ ਜੀ।
ਝੋਟੀ ਬੜਾ ਲੇਵਾ ਭਾਂਡਾ ਲੱਗਾ ਹਨਾ, ਵੀਡੀਓ 'ਚ ਤੋੜ ਤਾੜ ਕੇ ਵਿਖਾਤੀਆਂ ਆਪਾਂ।
ਓਕੇ ਓਕੇ। ਦੂਜੇ ਸੂਏ ਦਿੱਤਾ ਚੌਦਾਂ ਪੰਦਰਾਂ ਕਿਲੋ ਦੁੱਧ। ਹਾਂਜੀ
ਓਕੇ, ਆ ਨੀਲੀ ਰਾਵੀ ਦੀ,
ਹਾਂਜੀ। ਨੀਲੀ ਰਾਵੀ ਤੀਜਾ ਸੂਆ ਸੂੰਦੀ ਆ ਜੀ, ਇਹ ਤੀਜਾ ਸੂਆ ਸੂੰਦੀ ਆ।
ਇਹ ਵੀ ਤੀਜਾ ਹੀ
ਦੂਜੇ ਸੂਏ ਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਦਿੱਤਾ ਵੀ ਹੋਊਗਾ, ਲੋਹੇ ਵਰਗੀ।
ਹਾਂਜੀ, ਵੇਖੋ ਕਿੱਡੀ ਜ਼ਿਆਦੀ ਪਲੀ, ਵੇਖੋ ਕਿੱਡੀ।
ਹਾਂ, ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਪਈ ਆ ਹਨਾ, ਬਹੁਤ ਸੋਹਣਾ ਲੇਵਾ ਭਾਂਡਾ ਲੱਗਾ ਮੈਨੂੰ।
ਹਾਂ, ਕੱਦ ਕਾਠ ਵੇਖੋ, ਬੜਾ ਸੋਹਣਾ ਬਟਨਾਂ ਵਾਲਾ ਲੇਵਾ ਵੇਖੋ।
ਹਾਂ, ਕੀ ਬਾਤ ਆ।
ਹਾਂ
ਤੇ ਬਾਕੀ ਟਿੱਪੀ ਟੁੱਪੀ ਓਕੇ।
ਹਾਂਜੀ, ਓਕੇ ਓਕੇ ਜਮਾ ਜੀ।
ਤੇ ਆ ਆ ਗਈ ਫਿਰ ਤੋਕੜ ਗੱਬਣ, ਚੈੱਕ ਪਾਸ
ਆਹ ਆ ਗਈ ਤੋਕੜ ਗੱਬਣ ਜੀ। ਚੈੱਕ ਪਾਸ ਦਸ ਤਰੀਕ ਨੂੰ ਸੱਤਵਾਂ ਮਹੀਨਾ ਲੱਗ ਜਾਣਾ, ਛੇ ਪੂਰੇ ਹੋਏ ਨੇ ਜੀ।
ਛੇ ਕੰਪਲੀਟ ਕਰ ਗਈ ਤੇ ਸੱਤਵਾਂ ਲੱਗ ਜਾਣਾ ਦਸ ਤਰੀਕ ਨੂੰ, ਤੇ ਦੁੱਧ ਹਜੇ ਵੀ ਸੱਤ ਕਿਲੋ।
ਸੱਤਵਾਂ, ਹਾਂਜੀ ਹਾਂਜੀ ਹਾਂਜੀ। ਸੱਤ ਕਿਲੋ ਦੁੱਧ।
ਕਿਆ ਬਾਤ ਆ ਸੱਜਣੋ, ਬਹੁਤ ਚੰਗੀ ਝੋਟੀ ਆ, ਤੀਜੇ ਲਈ ਗੱਬਣ।
ਹਾਂਜੀ। ਤੀਜੇ ਸੂਏ ਲਈ ਗੱਬਣ।